ਸਾਰੇ ਇੱਥੇ ਬੈਠੇ ਅੱਗ ਸੇਕਣ ਡੇ, ਅਸੀਂ ਰੋਕਿਆ ਜਾਣ ਤੋਂ ਵੀ ਇੱਧਰ ਕੀ ਕਰਨ ਜਾ ਰਹੇ ਹੋ, ਬੱਚਾ ਨਿੱਕਾ ਜਿਹਾ। ਤੇ ਕਹਿੰਦਾ ਵੀ ਅਸੀਂ ਇੱਧਰ ਨਸ਼ਾ ਕਰਨ ਚੱਲੇ ਆ। ਮੈਂ ਇੱਧਰ ਰਾਹ ਥੋੜ੍ਹਾ ਜਿਹਾ। ਕਹਿੰਦਾ ਆਜੋ ਤੁਸੀਂ ਵੀ, ਨਸ਼ਾ ਤੁਹਾਨੂੰ ਵੀ ਕਰਾਉਂਦੇ ਆ।
ਹਾਂ।
ਤੇ ਅਸੀਂ ਇੱਥੇ ਮਨਾ ਕੀਤਾ, ਮੈਂ ਹੱਥ ਜੋੜ ਕੇ ਨਾ ਅੱਗੇ ਹੱਥ ਜੋੜੇ ਵੀ ਤੁਸੀਂ ਜਾਓ ਪੁੱਤ ਜਾਓ, ਤੁਸੀਂ ਆਪਣੇ ਘਰਾਂ ਨੂੰ ਜਾਓ। ਮੈਂ ਧੱਕਾ ਮਾਰ ਕੇ ਭੇਜਿਆ ਉਹਨਾਂ ਨੂੰ ਉੱਧਰ ਨੂੰ, ਤੇ ਉਹ ਉੱਧਰ ਵੀ ਜਾਂਦੇ ਮੁੜ ਕੇ ਆ ਗਏ ਨੇ, ਮੁੜ ਕੇ ਹੱਥੀਂ ਪਾਉ ਪੈ ਗਏ ਨੇ। ਮੈਂ ਉਹਨਾਂ ਨੂੰ ਛਡਾਉਣ ਲੱਗੀ, ਮੇਰੇ ਹੱਥ ਵੱਢ ਖਾਦੇ ਉਹਨਾਂ ਨੇ ਮੇਰੇ।
ਦੰਦੀਆਂ ਵੱਢੀਆਂ ਜੀ?
ਹਾਂਜੀ, ਦੰਦੀ ਵੱਢੀ ਮੇਰੇ ਹੱਥ ਤੇ। ਮੇਰੇ ਹਸਬੈਂਡ ਨੇ ਨਾ ਬੈਟ ਮਾਰਤਾ ਅੱਖ ਦੇ ਉੱਤੇ, ਅੱਖ ਤੇ ਨੀਲ ਪਾਤਾ। ਅਸੀਂ ਛਡਾਇਆ ਤੇ ਅਸੀਂ ਛਡਾ ਕੇ ਚੱਲ ਗਏ। ਅਸੀਂ ਆਖਿਆ ਕੱਲ੍ਹ ਨੂੰ ਕੋਈ ਹੋਰ ਪੰਗਾ ਪਾਉਣਗੇ। ਅਸੀਂ ਸਿਟੀ ਚੱਲ ਗਏ ਥਾਣੇ, ਅਸੀਂ ਦਰਖਾਸਤ ਲਗਾਉਣ ਚੱਲ ਗਏ ਹਾਂ। ਮਗਰੋਂ ਸਾਰੇ ਦਸ ਬਾਰਾਂ ਜਣੇ ਆਏ ਨੇ, ਸਾਰੇ ਦਰਵਾਜ਼ੇ ਖਿੜਕੀਆਂ ਬਾਰੇ ਸਾਡੇ ਤੋੜ ਕੇ ਚਲ ਗਏ ਨੇ, ਅੰਦਰ ਨੁਕਸਾਨ ਵੀ ਕਰਕੇ ਸਾਡਾ।
ਹਾਂ।
ਕਿ ਅਸੀਂ ਤਾਂ ਘਰ ਕੋਈ ਨਹੀਂ, ਸਾਡੇ ਤਾਲਾ ਲਾ ਕੇ ਸੀ, ਬਾਹਰੋਂ ਤਾਲਾ ਲਾਇਆ ਦਾ ਸੀ ਤੇ ਇੱਥੇ ਦੇ ਵੜ ਕੇ ਸਾਰਾ ਨੁਕਸਾਨ ਕਰ ਗਏ ਆ ਸਾਡਾ। ਲਾਗੇ ਆਂਢੀ ਗੁਆਂਢੀਆਂ ਸਾਰਿਆਂ ਨੂੰ ਧਮਕੀਆਂ ਦੇ ਗਏ ਨੇ ਵੀ ਅਸੀਂ ਤੁਹਾਨੂੰ ਵੱਢ ਦੇਣਾ ਆ।
ਹਾਂ।
ਤੇ ਅਸੀਂ ਇਸ ਕਰਕੇ ਅਸੀਂ ਥਾਣੇ ਗਏ ਤੇ ਅਸੀਂ ਫਿਰ ਰਾਹ 'ਚ ਰੋਕ ਕੇ ਪੁਲਿਸ ਨੂੰ ਲੈਣ ਗਏ ਨਾਲ ਵੀ ਚੱਲ ਆਏਗੀ ਪੁਲਿਸ ਫਿਰ ਘਰ ਜਾਣਾ, ਤੇ ਇਕੱਲੇ ਗਏ ਤਾਂ ਹੋ ਸਕਦਾ ਸਾਨੂੰ ਇਕੱਲੇ ਨਾਲ ਰਾਹ 'ਚ ਪੈ ਜਾਣਾ।
ਹਾਂ।
ਤਾਂ ਅਸੀਂ ਇੱਥੇ ਘਰ ਆਏ ਤੇ ਅੱਗੇ ਦੇ ਸਾਰਿਆਂ ਨੂੰ ਪੈ ਗਏ ਦੇ ਸੀ।
ਹਾਂ।
ਅਸੀਂ ਆ ਕਾਰਵਾਈ ਕੀਤੀ ਦਫ਼ਤਰ ਜਾ ਕੇ ਵੀ ਸਾਡੀ ਆਣ ਕੇ ਸੁਣਾਈ ਕੀਤੀ ਜਾਏ।
ਹਾਂ।
ਅਸੀਂ ਹਸਬੈਂਡ ਗਏ ਆ, ਮੇਰੇ ਨਾਲ ਗਏ ਆ, ਨਾਲ ਹੋਰ ਮੇਰੇ ਭੈਣ ਭਰਾ ਗਏ ਆ, ਮੇਰੇ ਗੁਆਂਢੀ ਗਏ ਨੇ। ਤਾਂ ਅਸੀਂ ਦਰਖਾਸਤ ਲਿਖਾ ਕੇ ਆ ਗਏ ਆ। ਫਿਰ ਰਾਤ ਅਸੀਂ ਸੂਰੇ ਸੁੱਤੇ ਨਹੀਂ ਰਾਤ ਸਾਡਾ ਰਾਤ।
ਹਾਂ।
ਅਸੀਂ ਇਹਦੇ ਸਾਡਾ ਮੁੜ ਕੇ ਨਾ ਸਾਡੇ ਤੇ ਹਮਲਾ ਕਰਨਾ ਸਾਡਾ, ਤੇ ਅਸੀਂ ਜਾ ਕੇ ਕੱਟੀਏ ਖਲੋ ਕੇ। ਸਾਡੀ ਬੇਨਤੀ ਆ।
ਇਹ ਕਿੰਨੇ ਵਜੇ ਦੀ ਘਟਨਾ ਇਹ?
ਤੇ ਨੌ ਵਜੇ ਤੋਂ ਲੈ ਕੇ ਦਸ ਵਜੇ ਦੇ ਵਿੱਚ ਵੀ ਸਾਰਾ ਕੰਮ ਹੋਇਆ। ਨੌ ਵਜੇ ਚਾਲੂ ਹੋਇਆ ਕੰਮ ਇੱਥੇ। ਅਸੀਂ ਅੱਗ ਸੇਕਣ ਦੇ ਇੱਥੇ ਬਹਿ ਕੇ, ਹਾਂ, ਅੱਗ ਸੇਕਣ ਦੇ ਸੀ। ਅਸੀਂ ਬੀਬੀਆਂ ਚਾਰ ਪੰਜ ਬਹਿੰਦੇ ਹਾਂ, ਰੋਜ਼ ਹੀ ਅੱਗ ਸੇਕਦੇ ਹਾਂ ਇੱਥੇ ਬਹਿ ਕੇ। ਹਾਂ, ਅੱਗ ਸੇਕਦੇ ਹਾਂ। ਤੇ ਇਸ ਕਰਕੇ ਅਸੀਂ ਵੀ ਸਾਡੀ ਕਿਰਪਾ, ਅਸੀਂ ਬੇ- ਹੱਥ ਬੰਨ੍ਹ ਕੇ ਬੇਨਤੀ ਕਰ ਦਿੱਤੀ ਹੈ ਵੀ ਇੱਥੋਂ ਇੰਨੀ ਕਾਰਵਾਈ ਕੀਤੀ ਜਾਏ ਕਿ ਉਹ ਧੀਆਂ ਭੈਣਾਂ ਵਾਲੇ ਸਾਰੇ ਹੈਗੇ ਆ।
ਕੀ ਨਾਂ ਭਾਈ ਤੁਹਾਡਾ?
ਬੋਧ ਰਾਜ ਜੀ।
ਕਿ- ਕੀ ਹੋਇਆ ਸਾਰੀ ਕਹਾਣੀ?
ਅਹ ਕਹਾਣੀ ਇਹ ਵੀ ਰਾਤੀ ਆਏ ਨਸ਼ਾ ਨੂੰ ਅੱਗ ਸੇਕਣ ਦੇ ਸੀ, ਦੋ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ ਬੜੀ ਤੇਜ਼। ਅਸੀਂ ਉਹਨਾਂ ਨੂੰ ਰੋਕਿਆ ਵੀ ਤੁਸੀਂ ਕਹਿੰਦੇ ਕਹਿੰਦੇ ਅਸੀਂ ਨਸ਼ਾ ਕਰਨ ਲੱਗੇ ਆ, ਨਾ ਤੁਸੀਂ ਵੀ ਆ ਜਾਓ।
ਹਾਂ।
ਨਸ਼ਾ ਕਰਨ ਲੱਗਿਆ ਤੇ ਕਹਿੰਦੇ ਮੁੜ ਕੇ ਅਸੀਂ ਮੋੜਿਆ ਉਹਨਾਂ ਨੂੰ ਤੇ ਮੁੜ ਕੇ ਉਧਰੋਂ ਆ ਗਿਆ। ਫਿਰ ਹੱਥੋਂ ਪਾਈ ਹੋਈ ਸਾਡੀ ਥੋੜੀ ਬਹੁਤੀ ਉਹਨਾਂ।
ਹਾਂ।
ਅਸੀਂ ਕੰਪਲੇਨ ਲਿਖਾ ਚੱਲ ਗਏ ਉੱਥੇ ਸਦਰ ਥਾਣੇ।
ਹਾਂ।
ਸਾ- ਸਾਡੇ ਆਂਦਿਆਂ ਨੂੰ ਇਹ ਸਾਰਾ ਕੁਝ ਤੋੜਿਆ ਭੰਨਿਆ ਸਭ ਕੁਝ ਇਹਨਾਂ ਨੇ, ਰਸੋਈ ਰਸੋਈ ਵੀ ਤੋੜਦੀ, ਇਹ ਸ਼ੀਸ਼ੇ ਸ਼ੂਸ਼ੇ ਸਾਰੇ ਤੋੜ।
ਕਿੰਨੇ ਘਰ ਤੋੜੇ ਆ ਇੱਥੇ?
ਪੰਜ ਘਰ ਤੋੜੇ ਆ ਜੀ।
ਹਾਂ।
ਪੰਜਾਂ ਘਰਾਂ ਦੇ ਡਰਾੜ ਮਾਰੇ ਆ, ਬਾਰਾਂ ਤੇਰਾਂ ਜਣੇ ਆਏ ਦੇ ਸੀ।
ਹਾਂ।
ਇਹ ਨਹੀਂ ਪਤਾ ਅਣਪਛਾਤੇ ਬੰਦੇ ਸੀ ਵੀ ਇਹ ਨਹੀਂ ਪਤਾ ਕਿਹੜੇ ਕਿਹੜੇ ਸੀ।
ਧਮਕਾਇਆ ਵੀ ਹੈਗਾ?
ਧਮਕਾਇਆ ਹੈਗਾ ਵੀ ਤੁਸੀਂ ਤੁਹਾਡੇ ਤੋਂ ਬਗੈਰ ਕਿ ਤੁਸੀਂ ਕਿਸੇ ਨਾਲ ਗੱਲ ਕੀਤੀ, ਤੁਸੀਂ ਤੁਹਾਨੂੰ ਇਕੱਲੇ ਇਕੱਲੇ ਨੂੰ ਵੇਖ ਲੈਣਾ। ਹਾਂਜੀ।
ਪੁਲਿਸ ਕੀ ਕਹਿੰਦੀ ਆ?
ਪੁਲਿਸ ਕਹਿੰਦੀ ਵੀ ਤੁਹਾਡੀ ਕਾਰਵਾਈ ਕਰਨੇ ਪਏ ਅਸੀਂ।
ਹਾਂ।
ਹਾਂ, ਤੇ ਅੱਗੇ ਪਤਾ ਨਹੀਂ ਵੇਖ ਹੁਣ ਕਰਦੇ ਆ ਕਿ ਨਹੀਂ ਕਰਦੇ। ਹੁਣ ਇਹ ਅ, ਮੁਲਾਜ਼ਮ ਆਏ ਹੁਣੇ।
ਕੀ ਗੱਲ ਹੋਈ ਸਾਰੀ?
ਗੱਲ ਇਹ ਹੋਈ ਸਰ ਕਿ ਬੱਚੇ ਬਾਹਰ ਬੈਠੇ ਦੇ ਤੇ ਨਸ਼ੇੜੀ ਆਏ ਦੇ।
ਹਾਂ।
ਨਸ਼ੇੜੀ ਆਏ ਨੇ ਤੇ ਇਹਨਾਂ ਨੇ ਰੋਕਿਆ ਹੋਣਾ ਕਿ ਇੱਧਰ ਨਾ ਨਸ਼ਾ ਕਰਾ ਕਰੋ, ਬੱਚੇ ਬਾਹਰ ਬੈਠੇ ਹੁੰਦੇ ਕਿ ਰਾਤ ਨੂੰ ਕੀ ਲੋੜ ਇੱਥੇ ਆਉਣ ਦੀ। ਉਹ ਤੋਂ ਫਿਰ ਧਮਕਾ ਕੇ ਗਏ ਇਹਨਾਂ ਨੂੰ ਸਾਰੇ ਤੇ ਇਹਨਾਂ ਨੂੰ ਇਹਨਾਂ ਦੀ ਐਪਲੀਕੇਸ਼ਨ ਲਿਖਣ ਥਾਣੇ ਮੇਂ ਚਲ ਗਏ।
ਹਾਂ।
ਕਲੋਨੀ ਦੇ ਤਿੰਨ ਚਾਰ ਬੰਦੇ ਥਾਣੇ ਮੇਂ ਚਲ ਗਏ।
ਹਾਂ।
ਉਨੀ ਦੇਰ ਉਹਨਾਂ ਨੇ ਪਿੱਛੇ ਪਿੱਛੋਂ ਆ ਕੇ ਵਾਰਦਾਤ ਕਰਤੀ, ਦਰਾੜਾਂ ਲੈ ਕੇ ਆ ਗਏ, ਸਾਰਿਆਂ ਦੇ ਗੇਟ ਭੰਨੇ, ਸ਼ੀਸ਼ੇ ਭੰਨੇ ਤੇ ਬੱਚਿਆਂ ਨੂੰ ਧਮਕੀ ਦੇ ਕੇ ਜਿਹੜਾ ਬਾਹਰ ਆ ਗਿਆ ਉਹਨੂੰ ਵੱਢ ਦੇਣਾ ਸੀ ਸਾਰਿਆਂ ਨੂੰ। ਜਨ ਇਹ ਘੱਟੋ ਘੱਟ ਨਹੀਂ ਤੇ ਛੇ ਸੱਤ ਘਰਾਂ ਦੇ ਤੋੜ ਫੋੜ ਕਰਕੇ ਚਲ ਗਏ।
ਕਿੰਨੇ ਘਰਾਂ ਦੀ ਤੋੜ ਫੋੜ ਕਰਕੇ ਗਏ ਆ? ਸ਼ਰੇਆਮ ਧਮਕਾਇਆ?
ਸਾਰੇ ਆਮ ਧਮਕਾਏ, ਸਾਰੇ ਆਮ ਨੰਗਾ ਨਾਚ ਚੱਲਦਾ ਰਿਹਾ।
ਕਿਰਪਾਨਾਂ ਲੈ ਕੇ ਆਏ ਸੀ?
ਕਿਰਪਾਨਾਂ ਲੈ ਕੇ, ਦਾਤਣ ਲੈ ਕੇ।
ਹਾਂ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਜੀ ਕਿ ਨ- ਨਸ਼ੇ ਹੋਣੇ ਤੇ ਨੱਥ ਕਸੀ ਜਾਏ, ਨਹੀਂ ਤਾਂ ਇੱਥੇ ਰਹਿਣਾ ਮੁਸ਼ਕਿਲ ਹੋ ਜਾਏਗਾ ਆਮ ਜਨਤਾ ਦਾ, ਤਾਂ ਗਰੀਬ ਆਦਮੀ ਰਹਿ ਨਹੀਂ ਸਕਦਾ। ਦਿਹਾੜੀਦਾਰ ਬੰਦਾ ਕਿੱਥੋਂ ਪੈਸੇ ਲਿਆਏਗਾ ਜੀ, ਕਿੱਥੋਂ ਇਹ ਪ੍ਰਾਪਰਟੀ ਕਿੱਥੋਂ ਬਣਾਏਗਾ, ਕਿੱਥੋਂ ਸੀਸੀ ਲਾਏਗਾ? ਜਿਹੜੇ ਦਿਹਾੜੀ ਬਣਾਏ ਇਹ ਇਹ ਤੋੜਪਨ ਕਰਦੇ ਰਹੇ ਕਿ ਕੀ ਕਰ ਸਕਦੇ ਨੇ? ਇਹ ਇਨਸਾਫ ਕਰਦੇ ਕਿ ਇਨਸਾਫ ਮਿਲੇ ਸਾਰਿਆਂ ਨੂੰ ਬਸ।
ਆਏ ਆ।
ਮੇਰਾ ਕਾਂਤਾ।
ਹਾਂ। ਕਾਂਤਾ ਜੀ, ਕਿੰਨੀ ਉਮਰ ਆ?
ਮੈਂ ਹੁਣ ਪਤਾ ਨਹੀਂ, ਮੈਨੂੰ ਚੇਤਾ ਰਿਹਾ, ਸੱਤਰ ਅੱਸੀ ਦਾ ਹੋਣਾ ਹੈ।
ਤੇ ਕਿਉਂ ਤੁਹਾਡਾ ਘਰ ਤੋੜਿਆ ਗਿਆ? ਕੀ ਕਹਿੰਦੇ?
ਸਾਡਾ ਇਹ ਤਾਂ ਬੱਚਾ ਬੁੱਢੇ ਠੇਰੇ ਆ, ਅਸੀਂ ਤੇ ਬਾਹਰ ਨਿਕਲੇ ਨਹੀਂ ਤੇ ਬੂਹਾ ਉਹਦਾ ਮਾਰ ਕੇ ਨੇ ਸੁੱਟ ਗਏ ਨੇ।
ਹਾਂ। ਧਮਕਾਇਆ ਵੀ ਹੈਗਾ ਤੁਹਾਨੂੰ?
ਆ ਤਮਾਇਆ ਬਾਹਰ ਨਹੀਂ ਆਈ ਨਿਕਲੇ। ਹਾਂ ਹਾਂ, ਡਰਾਂਦੇ ਗਾਲਾਂ ਕਾ ਗੰਦ ਬੱਕ ਕੇ ਗਏ ਨੇ, ਗੰਦ ਬੱਕ ਕੇ ਗਏ।
ਕੀ ਕਹਿੰਦੇ ਸੀ? ਡਰਾਉਂਦੇ ਕਿਉਂ ਸੀ? ਹਾਂ। ਘਰ ਦੇ ਬਾਹਰ ਨਸ਼ਾ ਕਰਦੇ ਆ?
ਦਕਾ ਉੱਥੇ ਨਸ਼ਾ ਕਰਦੇ ਨੇ।
ਘਰ ਦੇ ਬਾਹਰ?
ਕਾ ਉੱਥੇ ਟੀਨਾ ਦੇ ਕੋਲ।
ਤੁਹਾਡੇ ਘਰ ਦੇ ਸਾਹਮਣੇ ਰੋਕਿਆ ਸੀ?
ਹਾਂਜੀ ਹਾਂਜੀ। ਰੋਕਿਆ, ਮੈਂ ਨਹੀਂ ਰੋਕਿਆ, ਡਰ ਮੈਂ ਤਾਂ ਬੁੱਢੀ ਤੇਰੀ ਡਰਦੀ।
ਤੇ ਫਿਰ ਤੁਹਾਡਾ ਘਰ ਤੋੜ ਦਿੱਤਾ?
ਆ ਤੋੜ ਦਿੱਤਾ ਚਾਰੇ, ਇੱਕ ਆਨਾ ਦਾ ਘਰ ਤੋੜਿਆ, ਇੱਕ ਆਨਾ ਦਾ, ਸਾਰੇ ਗਲੀ ਵਾਲੇ ਤੇ ਡਾਂਗਾ ਸੋਟੇ ਲੈ ਕੇ ਆਏ।
ਹਾਂ।
ਅਸੀਂ ਬਾਹਰ ਨਹੀਂ ਨਿਕਲੇ, ਡਰਦਿਆਂ ਮਾਰੇ ਬਾਹਰ ਨਹੀਂ ਨਿਕਲੇ।
ਨਾ ਤੁਹਾਡਾ?
बसंती।
ਇਹ ਕੀ ਕਾਰਨ ਹੋਈ, ਕੀ ਗੱਲ ਹੋਈ ਸਾਰੀ?
बस इधर बैठे थे भैया, तो वो आ गई, इधर से आ गई, तो बच्चे भी था, तो बस हम इधर खड़े थे।
ਹਾਂ।
तो थोड़ा देर बाद सवा नौ बजे के करीब तो बस वो अन- लड़की अंदर था, फिर एक इधर भी लड़की अंदर था, तो हम इधर खड़े था, तो वो आ गई, इसलिए तब तो उधर आंटी ला गए, तो हम अंदर भाग गए।
ਹਾਂ।
बच्चे भी साथ में था मेरे, छोटे छोटे दो बच्चे साथ में थे।
ਹਾਂ।
तो जब तक हम इधर था, बोला उसने बाहर आ जाओ तुम, तो उसने तोड़ फोड़ कर दिया इधर से, सारे से सभी फोड़ दिया।
ਹਾਂ। ਨਸ਼ਾ ਕਰਦੇ ਸ਼ਰੇਆਮ?
हाँ, नशा।
ਔਰ ਰੋਕਿਆ ਸੀ ਇਹਨਾਂ ਨੂੰ?
हाँ, बस रोक बोल।
ਔਰ ਰੋਕਣ ਦੇ ਬਾਅਦ ਇਹਨਾਂ ਨੇ ਧਮਕਾਇਆ ਸਾਰਿਆਂ ਨੂੰ?
हाँ, बस हम इधर खड़े था तो वो सीधा आ गई, दस बारह जने आ गई, तो हम अंदर छिप गए, तो उसने तोड़ फोड़ कर दिया था।
ਡਰਾੜ। ਹਾਂ। ਹਾਂ। ਪਤਾ?
ਮੇਰਾ ਨਾਂ ਦੀਪੋ ਜੀ।
ਹਾਂ। ਕੀ ਗੱਲ ਹੋਈ ਸਾਰੀ?
ਗੱਲ ਜੀ ਹੋਈ ਏਦਾਂ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਜਾਣ ਨਹੀਂ ਬਾਹਰ ਨੂੰ ਇੱਧਰ ਨੂੰ। ਆ- ਅਸੀਂ ਕਿਹਾ ਵੀ ਤੁਸੀਂ ਕਿੱਥੇ ਚ- ਕਿ ਬੱਚਾ ਗਾੜੀ ਆ ਗਿਆ, ਤੇ ਇਹੋ ਕਿਹਾ ਵੀ ਬੱਚਾ ਗਾੜੀ ਆ ਗਿਆ, ਤੂੰ ਦੇਖ ਕੇ ਲੰਘ ਸਕਦਾ।
ਹਾਂ। ਹਾਂ। ਹਾਂ।
ਉਹਨਾਂ ਨੇ ਗਾਲ ਕੱਢਤੀ, ਗਾਲ ਕੱਢਤੀ, ਇੱਕ ਕੱਢੀ, ਦੋ ਕੱਢੀ, ਤੇ ਫਿਰ ਸਾਰਿਆਂ ਕਿਹਾ ਜਾਣ ਦੋ।
ਹਾਂ।
ਚੱਲ ਗਏ, ਜਾ ਕੇ ਨਸ਼ਾ ਕਰਨ ਡਿਆ ਵੀ। ਮੁੜ ਕੇ ਆਏ ਤੇ ਇਹ ਚੱਲ ਗਏ ਰਿਪੋਰਟ ਲਿਖਾਉਣ ਥਾਣੇ।
ਹਾਂ।
ਇਹਨਾਂ ਨੇ ਆਣ ਕੇ ਤਿੰਨ ਜਨਾਨੀਆਂ ਵਿਚਾਰੀਆਂ ਘਰ ਹੀ, ਇਹਨਾਂ ਨੇ ਚੰਗਾ ਗੰਦ ਕੱਢਿਆ ਤੇ ਦਰਵਾਜ਼ੇ ਖਿੜਕੀਆਂ ਤੋੜੀਆਂ, ਬਾਹਰ ਆਓ ਤੁਹਾਨੂੰ ਵੱਢ ਦੇਣਾ।
ਹਥਿਆਰਾਂ ਨਾਲ ਲੈ ਹਥਿਆਰ ਲੈ।
ਹਾਂਜੀ ਹਾਂਜੀ, ਬੜੇ ਬੜੇ ਤੁਹਾਡੇ ਤੁਹਾਡੇ ਲਈ ਉਹਨਾਂ ਕੋਲ ਦਾੜੀ ਤੇ ਜਨਾਨੀਆਂ ਵਿਚਾਰੀਆਂ ਸਹਿਮ ਕੇ ਅੰਦਰ ਵੜ ਗਈਆਂ।
ਹਾਂ। ਹਾਂ।
ਤੇ ਮੈਂ ਤੇ ਇੱਧਰ ਹੈ ਹੀ ਨਹੀਂ ਸੀ, ਜੇ ਮੈਂ ਇੱਧਰ ਹੁੰਦੀ ਤੇ ਭਾਵੇਂ ਇੱਟ ਪਟਾ ਮੈਂ ਚੱਲ ਹੀ ਜਾਂਦਾ।
ਹਾਂ। ਹਾਂ।
ਤੇ ਹੁਣ ਡਰਾ ਕੇ ਇਹਨਾਂ ਨੂੰ ਅੰਦਰ ਬਾਹਰ ਤਾਂ ਤਿੰਨ ਤਿੰਨ ਜਨਾਨੀਆਂ, ਕੋਈ ਬੰਦਾ ਘਰ ਹੈ ਨਹੀਂ।
ਹਾਂ।
ਜੇ ਬੰਦਾ ਘਰ ਹੁੰਦਾ ਤੇ ਕੋਈ ਮਾਰਿਆ ਜਾਣਾ ਸੀ ਇੱਕ।
ਕੀ ਕੀ ਕਹਿ ਕੇ ਗਏ ਸੀ ਤੁਹਾਨੂੰ, ਕੀ ਧਮਕੀਆਂ ਦਿੰਦੇ ਸੀ?
ਤਾਂ ਕਹਿੰਦੇ ਕਿ ਨਹੀਂ, ਨਸ਼ਾ ਕਰਨਾ ਹੀ ਕਰਨਾ, ਜੋ ਮਰਜ਼ੀ ਕਰੋ ਤੁਸੀਂ।
ਹਾਂ। ਤੇ ਲਾਗੇ ਪੁਲਿਸ ਪ੍ਰਸ਼ਾਸਨ ਨਾਲ ਕੋਈ ਆਇਆ ਨਹੀਂ?
ਕਿਹਾ ਹੀ ਪੁਲ- ਪੁਲਿਸ ਵਾਲਿਆਂ ਨੂੰ, ਪੁਲਿਸ ਵਾਲੇ ਆ ਕੇ ਚਲ ਗਏ, ਦੇਖ ਕੇ ਚਲ ਗਏ।
ਹਾਂ।
ਕਹਿੰਦੇ ਨਾ ਦੱਸੋ ਤੇ ਨੇਰੇ ਕੀ ਦੱਸੀਏ ਨਾ ਅਸੀਂ।
ਹਮ ਗੁੰਡਾਗਰਦੀ ਦਾ ਨਾਚ ਹੋਇਆ, ਤੁਸੀਂ ਦੇਖਿਆ ਖੁਦ ਜਾ ਕੇ ਨਸ਼- ਨਸ਼ਾ ਵੀ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਵੀ ਡਰਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂ ਹਾਂ ਮੈਂ ਮੌਕੇ ਤੇ ਪਹੁੰਚਿਆ ਵਾਂ, ਵੇਖਿਆ ਵੀ ਉੱਥੇ ਟੀਕੇ ਸਿਰੰਜ ਵੀ ਪਈਆਂ ਵਾ, ਲੋਕਾਂ ਦੇ ਘਰਾਂ ਦੇ ਸ਼ੀਸ਼ੇ ਟੁੱਟੇ ਆ। ਇੱਦਾਂ ਦੀ ਗੁੰਡਾਗਰਦੀ ਅਸੀਂ ਚੱਲਣ ਨਹੀਂ ਦੇਣੀ ਹੈਗੀ। ਔਰ ਮੈਂ ਆਪਣੇ ਸੀਨੀਅਰ ਅਫਸਰਾਂ ਨੂੰ ਜਾ ਕੇ ਦੱਸ ਦੇਣਾ ਜੋ ਵੀ ਰਿਪੋਰਟ ਹੈਗੀ ਆ, ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ 'ਤੇ ਕੀਤੀ ਜਾਏਗੀ ਔਰ ਬੰਦਿਆਂ ਦੀ ਭਾਲ ਕੀਤੀ ਜਾਏਗੀ, ਬੰਦੇ ਕਿਹੜੇ ਹੈਗੇ ਆ, ਕਿਹੜੇ ਨਹੀਂ ਹੈਗੇ। ਔਰ ਇੱਥੇ ਕੋਈ ਬਕਾਇਦਾ ਹੀ ਗਸ਼ਤ ਦਾ ਵੀ ਪ੍ਰੋਗਰਾਮ ਕਰਕੇ ਵੀ ਮਹੱਲੇ ਵਾਲਿਆਂ ਨੂੰ ਇੱਦਾਂ ਹੀ ਸੇਫ ਵੀ ਰੱਖਣਗੇ, ਇਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਪੁਲਿਸ ਵਾਲਿਆਂ ਦੇ ਨਾਲ ਹੈਗੀ ਆ।
ਸਰ, ਇਹ ਗਰੀਬ ਲੋਕਾਂ ਦੇ ਘਰ ਤੋੜੇ ਗਏ ਆ।
ਪਰ ਉਹ ਵੀ ਦੱਸਦੇ ਉੱਚ ਸੀਨੀਅਰ ਅਫਸਰਾਂ ਨੂੰ ਦੱਸਾਂਗੇ, ਉਹਨਾਂ ਦੀ ਨੌਲੇਜ ਲਿਆ ਕੇ ਜੋ ਵੀ ਕਾਰਵਾਈ ਬਣਦੀ ਹੋਈ ਕਾਨੂੰਨੀ ਉਹਨਾਂ 'ਤੇ ਕੋਈ ਕੀਤੀ ਜਾਏਗੀ।